ਸਸਕਾਲ ਪੰਜਾਬ ਮੇਰੀ ਸਾਰੀ ਬਜ਼ੁਰਗ ਮਾਤਾਵਾਂ ਨੂੰ ਪੈਰਾਂ ਨੂੰ ਤੇ ਬੱਚਿਆਂ ਨੂੰ ਬਹੁਤ ਹੀ ਪਿਆਰ ਭਰੀ ਸਤ ਸ੍ਰੀ ਅਕਾਲ ਹਰ ਹਫਤੇ ਦੀ ਤਰ੍ਹਾਂ ਅੱਜ ਵੀ ਮੈਂ ਇੱਕ ਟੌਪਿਕ ਨੂੰ ਲੈ ਕੇ ਤੁਹਾਡੇ ਸਾਹਮਣੇ ਡਿਸਕਸ ਕਰਾਂਗੀ ਇਹ ਜਿਹੜਾ ਵਿਸ਼ਾ ਹੈ ਜਿਹਦੇ ਉੱਤੇ ਆਪਾਂ ਅੱਜ ਡਿਸਕਸ ਕਰਨ ਜਾ ਰਹੇ ਹਾਂ ਇਹ ਬਹੁਤ ਹੀ ਜ਼ਿਆਦਾ ਸਾਡੇ ਸਮਾਜ ਨੂੰ ਇੱਕ ਦਿਮਗ ਦੀ ਤਰ੍ਹਾਂ ਖਾ ਰਿਹਾ ਹੈ ਤੇ ਇਹ ਵਿਸ਼ਾ ਹੈਗਾ ਲਿਵ-ਇਨ ਰਿਲੇਸ਼ਨਸ਼ਿਪਸ ਦਾ ਦੋ ਕੈਟਾਗਰੀਜ਼ ਆਉਂਦੀਆਂ ਨੇ ਇਹਦੇ ਅੰਦਰ ਇੱਕ ਤਾਂ ਆਂਦਾ ਹੈ ਕਿ ਯੰਗ ਲੇਲ ਗਰਲਸ ਜਿਹੜੀਆਂ ਕਿ ਬਾਹਰ ਸ਼ਹਿਰਾਂ 'ਚ ਕੰਮ ਕਰਨ ਆਉਂਦੀਆਂ ਨੇ, ਪੜਨ ਆਉਂਦੀਆਂ ਨੇ, ਉਹਨਾਂ ਦੇ ਰਿਲੇਸ਼ਨਸ਼ਿਪ ਬੰਦੇ ਨੇ ਤੇ ਇੱਕ ਹੈਗਾ ਜਿਹੜਿਆ ਵਿਆਹ ਦੇ ਬਾਅਦ ਵੀ ਜਿਹੜੇ ਬੰਦੇ ਨੇ ਉਹ ਅਲੱਗ ਆਪਣਾ ਰਿਲੇਸ਼ਨਸ਼ਿਪ ਬਣਾਉਂਦੇ ਨੇ। ਪਹਿਲਾਂ ਆਪਾਂ ਗੱਲਾਂ ਕਰਦੇ ਆਂ ਉਹ ਕੁੜੀਆਂ ਦੇ ਬਾਰੇ ਜਿਹੜੀਆਂ ਕਿ ਬਾਹਰ ਆ ਕੇ ਆਪਣੀ ਨੌਕਰੀ ਲਈ ਆਉਂਦੀਆਂ ਨੇ, ਕੰਮ ਪੜਨ ਦੇ ਲਈ ਆਉਂਦੀਆਂ ਨੇ। ਕਿਸੇ ਨਾ ਕਿਸੇ ਪਲੇਟਫਾਰਮ ਦੇ ਉੱਤੇ ਉਹ ਕਿਸੇ ਲੜਕੇ ਦੇ ਨਾਲ ਉਹਨਾਂ ਦੀ ਫਰੈਂਡਸ਼ਿਪ ਹੋ ਜਾਂਦੀ ਹੈ। ਫਰੈਂਡਸ਼ਿਪ ਤੋਂ ਬਾਅਦ ਉਹ ਇਕੱਠਾ ਰਹਿਣਾ ਸ਼ੁਰੂ ਕਰ ਦਿੰਦੇ ਨੇ। ਇੱਕ ਸਪਨੇ ਦਾ ਦੁਨੀਆ ਬਣਾਉਂਦੇ ਨੇ ਕਿ ਇਹ 2 ਸਾਲ ਬਾਅਦ 1 ਸਾਲ ਬਾਅਦ ਅਸੀਂ ਵਿਆਹ ਕਰਾ ਲਾਂਗੇ ਅਸੀਂ ਆਪਣਾ ਘਰ ਬਣਾਵਾਂਗੇ ਆਪਣਾ ਅਲੱਗ ਸੰਸਾਰ ਬਣਾਵਾਂਗੇ ਲੇਕਿਨ ਇਹਦੇ ਸਪਨੇ ਜਿਹੜੇ ਬੜੀ ਜਲਦੀ ਚੂਰ ਹੋ ਜਾਂਦੇ ਨੇ ਜਦੋਂ ਕਿ ਥੋੜੀ ਦੇਰ ਬਾਅਦ ਸਾਲ ਬਾਅਦ 2 ਸਾਲ ਬਾਅਦ ਰਹਿਣ ਤੋਂ ਬਾਅਦ ਤੇ ਉਹ ਜਿਹੜਾ ਲੜਕਾ ਹੈ ਉਹ ਕਹਿੰਦਾ ਕਿ ਮੈਂ ਵਿਆਹ ਨਹੀਂ ਕਰਾਣਾ ਮੇਰੇ ਮਾਪੇ ਨਹੀਂ ਮੰਨਦੇ ਜਾਂ ਕੋਈ ਨਾ ਕੋਈ ਪ੍ਰੋਬਲਮ ਲੈ ਕੇ ਕਿ ਮੈਂ ਵਿਆਹ ਨਹੀਂ ਕਰਨਾ ਉਹ ਆਪਣਾ ਸਮਾਨ ਚੱਕ ਕੇ ਕਮਰੇ ਚੋਂ ਚਲਾ ਜਾਂਦਾ ਹੁੰਦਾ ਹੁਣ ਉਹ ਲੜਕੀ ਦੇ ਪੱਲੇ ਕੀ ਰਹਿ ਜਾਂਦਾ ਸਿਰਫ ਹੰਝੂ ਜਾਂ ਫਿਰ ਉਹ ਕਿਤੇ ਨਾ ਕਿਤੇ ਜਾ ਕੇ ਪੁਲਿਸ ਤੇ ਕੋਲ ਜਾ ਕੇ ਜਾਂ ਸਾਡੇ ਕਮਿਸ਼ਨ ਚ ਆ ਕੇ ਇਹ ਆਪਣੀ ਦਰਖਾਸਤ ਲਗਾਉਂਦੀਆਂ ਨੇ ਕਿ ਉਹ ਲੜਕਾ ਚਲਾ ਗਿਆ ਹੁਣ ਮੈਂ ਜ਼ਿੰਦਗੀ ਭਰ ਲਈ ਮੇਰੇ ਤੇ ਦਾਗ ਲੱਗ ਗਿਆ ਤੇ ਹੁਣ ਮੈਂ ਕਿੱਥੇ ਜਾਵਾਂ ਕਹਿੰਦੇ ਜੀ ਇਹਨਾਂ ਨੂੰ ਅਰੈਸਟ ਕਰ ਲਓ ਇਹਨੂੰ ਜ਼ਬਰਦਸਤੀ ਬੁਲਾਓ ਤੇ ਉਹਨੂੰ ਕਹੋ ਕਿ ਮੇਰੇ ਨਾਲ ਵਿਆਹ ਕਰੇਗਾ ਲੇਕਿਨ ਅਸੀਂ ਇੱਥੇ ਬਹੁਤ ਮਜਬੂਰ ਹੋ ਜਾਂਦੇ ਕਿਉਂਕਿ ਜਿਹੜੀ ਰਿਲੇਸ਼ਨਸ਼ਿਪ ਹੈ ਇਹ ਦੋ ਇੱਕ ਵੱਡੇ ਮੈਚੁਰ ਬੰਦਿਆਂ ਦੇ ਅੰਦਰ ਹੋਈ ਹੈ ਜਿਹਦੇ ਅੰਦਰ ਕੀ ਉਹਨਾਂ ਦੀ 18 ਸਾਲ ਤੋਂ ਉੱਤੇ ਉਮਰ ਹੈ ਉਹਨਾਂ ਦਾ ਆਪਣੀ ਇਹ ਦੇ ਦੋਨਾਂ ਦੀ ਮਰਜ਼ੀ ਦੇ ਨਾਲ ਹੀ ਸਾਰਾ ਕੁਝ ਹੋਇਆ ਉੱਥੇ ਜਾ ਕੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ ਕਿ ਤੁਸੀਂ ਇਹ ਕਿਉਂ ਕੀਤਾ ਲੇਕਿਨ ਜਿਹੜੀ ਹੈਗੀ ਆ ਇਹ ਗੱਲ ਹੈ ਮੈਂ ਸਿਰਫ ਬੱਚਿਆਂ ਨੂੰ ਇਹ ਸਮਝਾਉਣਾ ਚਾਹੁੰਦੀ ਆ ਕਿ ਤੁਸੀਂ ਸੋਚ ਸਮਝ ਕੇ ਇੱਕ ਕਦਮ ਚੱਕਣਾ ਚਾਹੀਦਾ ਸ਼ੁਰੂ ਤੋਂ ਆਪਣੇ ਮੋਰਲ ਸਟਰੋਂਗ ਰੱਖੋ ਆਪਣਾ ਕੈਰੈਕਟਰ ਸਟਰੋਂਗ ਰੱਖੋ ਕਿ ਸਾਨੂੰ ਇੱਥੇ ਤੱਕ ਦੀ ਨੌਬਤ ਨਾ ਆਏ ਕਿਸ ਨੂੰ ਰੋਣਾ ਪਵੇ ਪੁਲਿਸ 'ਚ ਜਾ ਕੇ ਜਾਂ ਕਿਤੇ ਹੋਰ ਜਾ ਕੇ ਇਹਦੇ ਨਾਲ ਸਮਾਜ 'ਚ ਵੀ ਬੇਇੱਜ਼ਤੀ ਹੈ ਮਾਂ-ਬਾਪ ਦੀ ਵੀ ਨਾਲ ਬਹੁਤ ਜ਼ਿਆਦਾ ਬੇਇੱਜ਼ਤੀ ਇਹਨਾਂ ਚੀਜ਼ਾਂ ਦੇ ਅੰਦਰ ਹੈਗੀ ਆ ਮੈਨੂੰ ਪੱਕਾ ਯਕੀਨ ਹੈ ਕਿ ਮਾਂ-ਬਾਪ ਕਦੇ ਵੀ ਕਿਸੇ ਲੜਕੀ ਨੂੰ ਇਹ ਨਹੀਂ ਐਡਵਾਈਸ ਕਰਨਗੇ ਜਾਂ ਚਾਣਗੇ ਕਿ ਵਿਆਹ ਤੋਂ ਪਹਿਲਾਂ ਉਹ ਕਿਸੇ ਨਾਲ ਰਿਲੇਸ਼ਨਸ਼ਿਪ ਬਣਾ ਕੇ ਉਹਦੇ ਨਾਲ 2 ਸਾਲ ਰਹਿ ਕੇ ਫਿਰ ਡਿਸਾਈਡ ਕਰਨ ਕਿ ਅਸੀਂ ਵਿਆਹ ਕਰਾਣਾ ਹੈ ਇਹ ਜਿਹੜਾ ਵੈਸਟਰਨ ਕਲਚਰ ਹੈ ਨਾ ਨਾ ਤਾਂ ਸਾਡਾ ਸੰਸਕਾਰੇ ਦੀ ਆਜ਼ਾਦਤ ਦਿੰਦਾ ਨਹੀਂ ਮਾਂ ਬਾਪ 사ਸ ਜਦੇ ਨੇ ਵੱਡੇ ਵੱਡੇਰੇ ਜਿਹੜੇ ਨੇ ਇਹ ਜਦੋਂ ਤੁਹਾਨੂੰ ਕੋਈ ਐਡਵਾਈਸ ਕਰਦੇ ਨੇ ਕਿ ਇਹ ਜਿਹੜੇ ਕੰਮ ਨੇ ਇਹ ਠੀਕ ਨਹੀਂ ਆ ਤੁਸੀਂ ਆਪਣੇ ਆਪ ਨੇ ਖੁਸ਼ਕਿਸਮਤ ਸਮਝੋ ਕਿ ਸਾਡੇ ਲਈ ਇੱਕ ਵੱਡੇ ਜਿਹੜੇ ਬੰਦੇ ਨੇ ਉਹ ਸਾਨੂੰ ਹੀ ਕਾਡਵਾਈਸ ਦਿੰਦੇ ਨੇ ਸਾਨੂੰ ਰੋਕਦੇ ਨੇ ਕਿਸੇ ਗਲਤ ਕੰਮ ਕਰਨ ਤੋਂ ਪਹਿਲਾਂ ਯਾਦ ਰੱਖੋ ਹਮੇਸ਼ਾ ਕਿ ਜਿਹੜੇ ਬਾਗਾਂ ਦੇ ਮਾਲੀ ਜਿਹੜੇ ਹੁੰਦੇ ਨੇ ਨਾ ਜੇ ਨਾ ਹੋਣ ਮਾਲੀ ਤਾਂ ਉਹ ਜਿਹੜੇ ਬਾਗ ਨੇ ਉੱਜੜ ਜਾਂਦੇ ਨੇ ਖਤਮ ਹੋ ਜਾਂਦੇ ਨੇ ਇਸੇ ਤਰ੍ਹਾਂ ਸਾਡੀ ਜ਼ਿੰਦਗੀ ਖਤਮ ਹੋ ਜਾਂਦੀ ਹੈ ਜੇ ਸਾਡੇ ਨਾਲ ਕੋਈ ਸਾਨੂੰ ਸਲਾਹ ਦੇਣ ਵਾਲਾ ਨਹੀਂ ਹੁੰਦਾ ਲੜਕੀਆਂ ਨੂੰ ਖਾਸ ਕਰਕੇ ਇਹ ਜਿਹੜੀ ਐਡਵਾਈਸ ਹੈ ਮੈਂ ਤੁਹਾਨੂੰ ਦੰਨ ਬਾਰ ਬਾਰ ਉਹੀ ਚੀਜ਼ ਮੈਂ ਦੁਹਰਾਨੀਆਂ ਕਿ ਇਸ ਚੀਜ਼ ਨੂੰ ਬਹੁਤ ਸੋਚ ਸਮਝ ਕੇ ਆਪਣਾ ਕਦਮ ਚੱਕਣਾ ਚਾਹੀਦਾ ਇਹਦੇ ਅੰਦਰ ਕੋਈ ਕਾਨੂੰਨ ਨਹੀਂ ਬਣਿਆ ਕਿ ਜੇ ਉਹ ਲड़का ਬਾਅਦ ਚਲਾ ਜਾਂਦਾ ਤੇ ਅਸੀਂ ਉਹਨੂੰ ਇਸ ਕਾਨੂੰਨ ਦੇ ਥੱਲੇ ਕਿਤੇ ਗ੍ਰਿਫਤਾਰ ਕਰ ਲਈਏ ਜਾਂ ਉਹਨੂੰ ਜ਼ਬਰਦਸਤੀ ਫਰਕੇ ਵਿਆਹ ਕੀਤਾ ਜਾਵੇ ਫਿਰ ਆ ਜਾਂਦੇ ਨੇ ਜੀ ਕੈਟਾਗਰੀ ਆਉਂਦੀ ਹੈ ਕਿ ਵਿਆਹੇ ਹੋਏ ਬੰਦੇ ਹਰ ਰੋਜ਼ ਬਿਲਕੁਲ ਕਮਿਸ਼ਨ ਚੇਹੇ ਪ੍ਰੋਬਲਮ ਆਂਦੀਆਂ ਨੇ ਲੈ ਕੇ ਲੇਡੀਜ਼ ਕਿ ਸਾਡੇ ਕੋਲ ਤਿੰਨ ਬੱਚੇ ਨੇ ਦੋ ਬੱਚੇ ਨੇ ਪੰਜ ਬੱਚੇ ਨੇ ਲੇਕਿਨ ਹੁਣ ਜਿਹੜਾ ਯਾਰ ਹਸਬੰਡ ਸਾਡਾ ਉਹਨੇ ਕਿਸੇ ਹੋਰ ਲੇਡੀ ਦੇ ਨਾਲ ਬਾਹਰ ਸੰਬੰਧ ਬਣਾ ਲਿਆ ਔਰ ਉਹ ਜਿਹੜਾ ਸੰਬੰਧ ਹੈਗਾ ਉਹ ਹੁਣ ਮੈਨੂੰ ਕਹਿ ਰਿਹਾ ਕਿ ਮੈਂ ਤਾਂ ਉਹਦੇ ਨਾਲ ਹੀ ਰਹਿਣਾ ਪਰ ਮੈਂ ਤੈਨੂੰ ਡਿਵੋਰਸ ਨਹੀਂ ਦੇ ਰਿਹਾ ਤੁਸੀਂ ਆਪਣੇ ਬੱਚੇ ਪਾਲੋ ਮੈਂ ਤੁਹਾਨੂੰ ਪੈਸੇ ਭੇਜੀ ਜਾਊਂਗਾ ਮੈਂ ਤੁਹਾਨੂੰ ਘਰੋਂ ਛੱਡ ਕੇ ਨਹੀਂ ਜਾਂਦਾ ਤੁਹਾਨੂੰ ਘਰੋਂ ਕੱਢਦਾ ਨਹੀਂ ਪਰ ਮੈਂ ਜਾ ਕੇ ਕਿਸੇ ਹੋਰ ਘਰ ਚ ਕਿਸੇ ਹੋਰ ਲੇਡੀ ਨਾਲ ਰਹਿ ਰਿਹਾ ਜਾਂ ਉਹ ਇੱਕ ਲੇਡੀ ਨੂੰ ਆਪਣੇ ਘਰ ਹੀ ਲੈ ਆਂਦਾ ਤੇ ਉਹ ਮਜਬੂਰ ਕਰਦਾ ਔਰਤ ਨੂੰ ਕਿ ਮੈਂ ਇਸ ਲੇਡੀ ਦੇ ਨਾਲ ਰਹਾਗਾ ਤੇ ਤੈਨੂੰ ਇਸ ਦੀ ਓਬਜੈਕਸ਼ਨ ਨਹੀਂ ਹੋਣੀ ਚਾਹੀਦੀ ਇਹ ਸੋਚੋ ਸਾਡਾ ਸਮਾਜ ਕਿੱਥੇ ਤੱਕ ਜਾ ਰਿਹਾ ਕਿੱਥੇ ਤੱਕ ਸਾਡਾ ਮੋਰਲ ਸਤਰ ਹੈ ਜਿਹੜਾ ਉਹ ਗਿਰਦਾ ਜਾ ਰਿਹਾ ਸਮਾਜ ਦੇ ਅੰਦਰ ਉਹ ਲੇਡੀ ਕਿੱਥੇ ਜਾਵੇ ਜਿਹਦੇ ਨਾਲ ਬੱਚੇ ਨੇ ਕੱਲ ਬੱਚੇ ਪੁੱਛਦੇ ਨੇ ਕਿ ਫਾਦਰ ਕਿੱਥੇ ਆ ਉਹ ਕੀ ਕਵੇ ਕਿ ਉਹ ਕਿਸੇ ਹੋਰ ਔਰਤ ਨਾਲ ਰਹਿ ਰਿਹਾ ਲੇਕਿਨ ਐਥੇ ਤੁਹਾਨੂੰ ਮੈਂ ਦੱਸ ਦਿਆਂ ਆਪਣੀ ਭੈਣਾਂ ਦੇ ਲਈ ਕਿ ਇੱਥੇ ਜਿਹੜਾ ਆ ਇਹ ਕਾਨੂੰਨ ਦਾ ਫਾਇਦਾ ਨਹੀਂ ਚੱਕ ਸਕਦੇ ਇਹ ਕਹਿ ਕੇ ਕਿ ਲਿਵ-ਇਨ ਰਿਲੇਸ਼ਨਸ਼ਿਪ ਦਾ ਜਿਹੜਾ ਲੀਗਲ ਹੈ ਅਸੀਂ ਲੀਗਲ ਇਹ ਵੇ ਅਡਾਪਟ ਕੀਤਾ ਹੈ ਬਿਲਕੁਲ ਗਲਤ ਇੱਥੇ ਜਿਹੜਾ ਵਿਆਹਿਆ ਹੋਇਆ ਬੰਦਾ ਆ ਅਗਰ ਉਹ ਇਹੋ ਜਿਹਾ ਕੋਈ ਕੰਮ ਕਰਦਾ ਉਹਦੇ ਉੱਤੇ ਕਾਨੂੰਨੀ ਐਕਟ ਵੀ ਲਾਗੂ ਹੋਏਗਾ ਜੇ ਹੈਗੇ ਐਡਲਟਰੀ ਦਾ ਉਹਦੇ ਉੱਤੇ ਪਰਚਾ ਪੈ ਸਕਦਾ ਇਸ ਚੀਜ਼ ਦਾ ਕਿ ਵਿਆਹ ਤੋਂ ਵਿਆਹ ਤੋਂ ਨਾਤ ਲਾਕ ਲਿਆ ਨਾ ਕੁਝ ਕੀਤਾ ਔਰ ਕਿਸੇ ਹੋਰ ਔਰਤ ਨਾਲ ਜਾ ਕੇ ਸੰਬੰਧ ਬਣਾਵੇ ਇਸ ਦੇ ਉੱਤੇ ਬਹੁਤ ਵੱਡਾ ਪਰਚਾ ਹੋ ਸਕਦਾ ਉਹਦੇ ਤੇ ਇਸ ਕਰਕੇ ਜਿਹੜਾ ਅੱਜ ਦਾ ਟੌਪਿਕ ਹੈ ਮੈਂ ਤੁਹਾਨੂੰ ਦਿਖਾਣਾ ਇਹੀ ਦੱਸਣਾ ਚਾਹੁੰਦੀ ਸੀ ਕਿ ਇਸ ਸਮਾਰਟ ਦੀ ਜਿਹੜੀ ਬੁਰਾਈ ਹੈ ਨਾ ਇਸ ਨੂੰ ਅਸੀਂ ਰੋਕ ਸਕਦੇ ਹਾਂ ਲੜਕੀਆਂ ਮੋਰਲੀ ਆਪਣੇ ਆਪ ਕੋ ਕੈਰੈਕਟਰ ਨੂੰ ਸਟਰੋਂਗ ਕਰੋ ਔਰ ਜਿਹੜੀਆਂ ਲੇਡੀਜ਼ ਹੈਗੀਆਂ ਨੇ ਘਰੇ ਬੈਠੀਆਂ ਹੋਈਆਂ بجائے ਇਸ ਨੂੰ ਵੀ ਘਰੇ ਬੈਠ ਕੇ ਰੋਵੋ ਤੇ ਇਹ ਸੋਚੋ ਕਿ ਸ਼ਾਇਦ ਕਿਸਮਤ ਹੀ ਐਦਾਂ ਸੀ ਸਾਡਾ ਹਸਬੰਡ ਸਾਨੂੰ ਛੱਡ ਕੇ ਕਿਸੇ ਹੋਰ ਲੇਡੀ ਦੇ ਨਾਲ ਰਹਿਣਾ ਸ਼ੁਰੂ ਕਰ ਦਿੱਤਾ ਹੈ ਇਸ ਵਿੱਚ ਤਾਂ ਆਪਣਾ ਰੁਕੋ ਇਹ ਚੀਜ਼ ਨੂੰ ਜੁਰ ਬਾਹਰ ਲੈ ਕੇ ਆਓ ਕਮਿਸ਼ਨ ਚੋ ਪੁਲਿਸ ਚ ਰਿਪੋਰਟ ਲਿਖਾਓ ਇਸ ਚੀਜ਼ ਦੀ ਕਰੇ ਬੈਕ ਕੇ ਸਿਸਕੀਆਂ ਦੇ ਅੰਦਰ ਆਪਣੇ ਆਪ ਨੂੰ ਨਹੀਂ ਦਬਾਣਾ ਇਸ ਚੀਜ਼ ਦਾ ਇਹਦਾ ਇਲਾਜ ਹੈ ਔਰ ਜਰੂਰ ਲੇਡੀਆਂ ਜਿਹੜੀਆਂ ਨੇ ਉਹ ਬਾਹਰ ਨਿਕਲਣ ਆਪਣੇ ਆਪ ਨੂੰ ਘਾਰੇ ਵਿੱਚ ਰੱਖ ਕੇ ਇਸ ਤਰੀਕੇ ਦੇ ਨਾਲ ਕੋਈ ਸੁਸਾਈਡ ਕਰਦਾ ਕੋਈ ਸੋਚਦਾ ਮੈਂ ਬੱਚੇ ਛੱਡ ਕੇ ਕਿਤੇ ਚਲੀ ਜਾਵਾਂ ਤਾਂ ਕਿ ਬੱਚੇ ਹਸਬੰਡ ਪਾਲ ਲੈ ਤੇ ਪਤਾ ਲੱਗੇ ਵੀ ਕਿਵੇਂ ਹੁੰਦਾ ਇਹ ਇਹ ਚੀਜ਼ਾਂ ਸਭ ਛੱਡ ਕੇ ਇੱਕ ਕਾਨੂੰਨ ਦਾ ਸਹਾਇਤਾ ਲੋ ਅਸੀਂ ਕਮਿਸ਼ਨ ਦੇ ਅੰਦਰ ਉਹ ਤੁਹਾਡੀ ਸਹਾਇਤਾ ਦੇ ਲਈ ਬੈਠੇ ਹੋਏ ਹੈਗੇ ਆ ਔਰ ਛੋਟੀਆਂ ਬੱਚੀਆਂ ਪਲੀਜ਼ ਆਪਣੀ ਜ਼ਿੰਦਗੀ ਬਰਬਾਦ ਨਾ ਕਰੋ ਇਸ ਤਰੀਕੇ ਦੇ ਨਾਲ ਇਹੀ ਕਹਿੰਦੇ ਹੋਏ ਮੈਂ ਅੱਜ ਦਾ ਜਿਹੜਾ ਹੈਗਾ ਹਫਤੇ ਦਾ ਪ੍ਰੋਗਰਾਮ ਹੈ ਇਹ ਮੈਂ ਖਤਮ ਕਰਦੀ ਹਾਂ ਅਗਲੇ ਹਫਤੇ ਇੱਕ ਹੋਰ ਤਰ੍ਹਾਂ ਮਿਲਾਂਗੇ ਬਾਈ ਗੁਰਜੀ ਕਾ ਖਾਲਸਾ ਬਾਈ ਗੁਰਜੀ ਕੀ ਫਤ